ਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ, ਇੱਕ ਜਿਹੜਾ ਬੜਾ ਹੀ ਵੱਡਾ ਉਪਰਾਲਾ ਜਿਹੜਾ ਕਲੱਬ ਦੇ ਵੱਲੋਂ ਕੀਤਾ?
ਦੇਖੋ, ਜੋ ਸਾਡਾ ਇਲਾਕਾ ਬਾਰਡਰ ਤੇ ਵਸਿਆ ਫਾਜ਼ਿਲਕਾ, ਸਤਲੁਜ ਦਾ ਦਰਿਆ ਸਾਡੇ ਫਾਜ਼ਿਲਕਾ ਦੇ ਨਾਲੋਂ ਹੋ ਕੇ ਜਾਂਦਾ ਔਰ ਜਿਹੜੇ ਸਾਡੇ 20 ਪਿੰਡ ਨੇ, ਇਸ ਸਤਲੁਜ ਦੇ ਵਿੱਚ ਪਾਣੀ ਵਧਣ ਕਾਰਨ ਜੋ ਪਿੱਛੇ ਪਹਾੜਾਂ ਤੇ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ ਔਰ ਉਹ ਪਾਣੀ ਜਿਹੜਾ ਸਾਡੇ ਇਹਨਾਂ ਤਕਰੀਬਨ 20 ਪਿੰਡਾਂ ਦੇ ਵਿੱਚ ਐਂਟਰ ਕੀਤਾ ਔਰ ਜਿਹੜੇ ਬਾੜ ਬਹੁਤ, ਮੈਂ ਸਮਝਦਾ ਬੜਾ ਵੱਡਾ ਨੁਕਸਾਨ ਹੜ੍ਹ ਦੇ ਨਾਲ ਇੱਥੇ ਸਾਡੇ ਪਿੰਡਾਂ ਦੇ ਵਿੱਚ ਹੋਇਆ। ਔਰ ਅੱਜ ਵੀ ਬਹੁਤ ਉੱਚਾ ਪਾਣੀ ਹੈ ਜਿਹੜਾ ਸੜਕਾਂ ਤੋਂ ਵੀ 3-3 4-4 ਫੁੱਟ ਉੱਪਰ ਪਾਣੀ ਚੱਲ ਰਿਹਾ ਹੈ ਔਰ ਇਸ ਵਿੱਚ ਸਾਡੇ ਲੋਕਾਂ ਨੂੰ ਬੜੀ ਜਿਹੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਸਰਕਾਰ ਵੱਲੋਂ ਹਰ ਉਪਰਾਲਾ ਕਰ ਰਹੇ ਹਾਂ। ਅੱਜ ਸਰਕਾਰ ਨੇ ਸਾਰੇ ਪਿੰਡਾਂ ਦੇ ਵਿੱਚ ਦੋ ਦੋ ਵਾਰ ਫੀਡ ਪਸ਼ੂਆਂ ਦੇ ਲਈ ਪਹੁੰਚਾ ਦਿੱਤੀ ਗਈ ਹੈ ਔਰ ਉਹ ਫੀਡ ਜਿਹੜੀ ਹੈ ਕਿਸ਼ਤੀਆਂ ਰਾਹੀਂ ਪਹੁੰਚਾਈ ਗਈ ਹੈ, ਕਿਉਂਕਿ ਸੜਕਾਂ ਦਾ ਜਿਹੜਾ ਕਨੈਕਸ਼ਨ ਹੈ ਉਹ ਬਿਲਕੁਲ ਟੁੱਟ ਚੁੱਕਿਆ ਹੈ। ਰਾਸ਼ਨ ਪਹੁੰਚਾ ਦਿੱਤਾ ਗਿਆ ਹੈ ਔਰ ਸਾਨੂੰ ਹੁਣ ਜਿਹੜੀ ਪਿੰਡਾਂ ਦੇ ਵਿੱਚੋਂ ਜੋ ਪਤਾ ਲੱਗ ਰਿਹਾ ਸੀ, ਲੋਕਾਂ ਦਾ ਪੀਣ ਵਾਲਾ ਜਿਹੜਾ ਪਾਣੀ ਹੈ ਉਹ ਖਰਾਬ ਹੋ ਚੁੱਕਿਆ ਹੈ। ਤਾਂ ਪੀਣ ਵਾਲੇ ਪਾਣੀ ਲਈ ਅਸੀਂ ਸਾਡੇ ਰੀਕ੍ਰੀਏਸ਼ਨ ਕਲੱਬ ਦੇ ਸਾਰੇ ਸਾਥੀਆਂ ਨੂੰ ਅਪੀਲ ਕੀਤੀ ਸੀ ਕਿ ਇਹਨਾਂ ਦਾ ਸਹਿਯੋਗ ਲਿਆ ਜਾਵੇ, ਕਿਉਂਕਿ ਮੈਂ ਵੀ ਵਿੱਚ ਰੀਕ੍ਰੀਏਸ਼ਨ ਕਲੱਬ ਦਾ ਮੈਂਬਰ ਹਾਂ। ਤਾਂ ਸਾਰਿਆਂ ਦੇ ਸਹਿਯੋਗ ਨਾਲ ਅੱਜ ਤਕਰੀਬਨ 2400 ਪੇਟੀਆਂ ਪਾਣੀ ਦੀਆਂ ਜਿਹੜੀਆਂ ਅਸੀਂ ਸਾਰੇ ਕਲੱਬ ਦੇ ਜਿਹੜੇ ਸਾਡੇ ਸਾਥੀ ਨੇ ਔਰ ਵੱਖ-ਵੱਖ ਸਮਾਜ ਸੇਵਕਾਂ ਦੇ ਸਹਿਯੋਗ ਨਾਲ, ਜਿਵੇਂ ਕਮਰਾ ਜੀ ਨੇ ਦੱਸਿਆ, ਸਾਡੇ ਨਾਗਪਾਲ ਜੀ, ਉਹਨਾਂ ਤੋਂ ਇਲਾਵਾ ਵਿੱਕੀ ਬਤਰਾ ਜੀ, ਸਾਡੇ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਨੇ, ਇਹਨਾਂ ਦੀ ਸਾਰੀ ਟੀਮ ਹੈ, ਉਹਨਾਂ ਦਾ ਸਹਿਯੋਗ ਹੈ ਵਿੱਚ। ਤੋਸ਼ੇ ਵਾਲੇ ਆਪਣੇ ਪਾਕ ਪਟਨੀਆਂ ਵਾਲੇ, ਉਹਨਾਂ ਦਾ ਵੀ ਸਹਿਯੋਗ ਹੈ। ਕਲੱਬ ਦੇ ਸਾਰੇ ਜਿਹੜੇ ਮੈਂਬਰ ਨੇ, ਸਾਡੇ ਸਤਿਕਾਰਯੋਗ ਸਾਥੀ ਨੇ ਰੀਕ੍ਰੀਏਸ਼ਨ ਕਲੱਬ ਦੇ, ਉਹਨਾਂ ਸਾਰਿਆਂ ਦਾ ਸਹਿਯੋਗ ਹੈ। ਬਹੁਤ ਵੱਡਾ ਜਿਹੜਾ ਸਹਿਯੋਗ ਸਾਰਿਆਂ ਨੇ ਕੀਤਾ ਹੈ। ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਔਰ ਇਹ ਪਾਣੀ ਜਿਹੜਾ ਜਿੱਥੇ ਜਿੱਥੇ ਵੀ ਪਾਣੀ ਖਰਾਬ ਹੋ ਚੁੱਕਿਆ ਹੈ, ਪੀਣ ਯੋਗ ਨਹੀਂ ਹੈ, ਉਹਨਾਂ ਸਾਰੇ ਲੋਕਾਂ ਤੱਕ ਇਹ ਪਾਣੀ ਪਹੁੰਚਾਵਾਂਗੇ ਔਰ ਰੀਕ੍ਰੀਏਸ਼ਨ ਕਲੱਬ ਦੇ ਸਾਰੇ ਸਾਥੀਆਂ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਇਹ ਪਾਣੀ ਜਿਹੜਾ ਹੈ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਤੱਕ ਪਹੁੰਚਾਇਆ ਜਾਊਗਾ ਔਰ ਜਿਹੜੇ ਵੀ ਕੈਂਪ ਬਣੇ ਨੇ ਉਹਨਾਂ ਤੱਕ ਵੀ ਪਹੁੰਚਾਇਆ ਜਾਊਗਾ। ਔਰ ਮੈਂ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ ਜੋ ਅੱਜ ਇਸ ਮੁਸੀਬਤ ਦੀ ਘੜੀ ਦੇ ਵਿੱਚ, ਮੁਸੀਬਤ ਦੇ ਸਮੇਂ ਸਾਡੇ ਜਿਹੜੇ ਲੋਕ ਅੱਜ ਹੜ੍ਹ ਦੇ ਪਾਣੀ ਦੀ ਮਾਰ ਹੇਠ ਆ ਗਏ ਨੇ, ਉਹਨਾਂ ਦੀ ਮਦਦ ਲਈ ਅੱਗੇ ਆਏ ਨੇ। ਔਰ ਸਾਰੇ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ, ਸਮਾਜ ਸੇਵਕ ਨੇ, ਜੋ ਇਸ ਹੜ੍ਹ ਦੇ ਵਿੱਚ ਜੋ ਲੋਕ ਫਸੇ ਨੇ, ਜੋ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਮਦਦ ਕਰ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਫਿਰ ਤੋਂ ਮੈਂ ਖਾਸ ਤੌਰ ਤੇ ਸਾਡੇ ਅਸ਼ੋਕ ਕਮਰਾ ਜੀ ਰੀਕ੍ਰੀਏਸ਼ਨ ਕਲੱਬ ਦੇ, ਜਿਨ੍ਹਾਂ ਨੂੰ ਅਪੀਲ ਕੀਤੀ ਸੀ ਔਰ ਇਹਨਾਂ ਨੇ ਸਾਰਿਆਂ ਨਾਲ ਕੰਟੈਕਟ ਕਰਕੇ ਜੋ ਇਹ ਸੇਵਾ ਅੱਜ ਪਾਣ ਜਾ ਰਹੇ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ।
ਐਮਐਲਏ ਸਾਹਿਬ।
ਸੋਹਣਾ ਜੀ।